ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ soyabean ਦੀ ਬੜੀਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਮੇਰੇ ਘਰ ਦੇ ਵਿੱਚ ਬਹੁਤ ਜ਼ਿਆਦਾ ਖਾਧੀ ਜਾਂਦੀ ਹੈ ਜੀ। ਇਹ ਸਬਜ਼ੀ ਥੋੜ੍ਹੇ ਦਿਨਾਂ ਬਾਅਦ ਹੀ ਮੈਂ ਬਣਾਉਂਦੀ ਹੁੰਦੀ ਆ, ਸਾਰਿਆਂ ਨੂੰ ਬਹੁਤ ਪਸੰਦ ਆਉਂਦੀ ਆ। ਆਪਾਂ ਇਹ ਸਬਜ਼ੀ ਬਣਾ ਕੇ ਅੱਜ ਤਿਆਰ ਕਰਾਂਗੇ। ਦੇਖੋ, ਆਪਾਂ ਇੱਕ ਬਾਉਲ soyabean ਦੀਆਂ ਬੜੀਆਂ ਦਾ ਲਿਆ ਏ। ਇਹ ਨਾ ਕਈ ਵਾਰ ਤਾਂ ਥੋੜ੍ਹੀਆਂ ਵੱਡੇ ਸਾਈਜ਼ 'ਚ ਆਉਂਦੀਆਂ ਨੇ ਤੇ ਇਸ ਵਾਰੀ ਸੌਦਿਆਂ ਵਿੱਚ ਲਿਆਂਦੀਆਂ ਸੀ, ਇਹ ਥੋੜ੍ਹੀਆਂ ਛੋਟੇ ਸਾਈਜ਼ ਦੇ ਨੇ। ਸਵਾਦ ਜਿਹੜਾ ਇਹਨਾਂ ਦਾ ਇਹ ਬਿਲਕੁਲ ਸੇਮ ਹੁੰਦਾ ਆ। ਆਪਾਂ ਇਹਨਾਂ ਬੜੀਆਂ ਨੂੰ ਹੁਣ ਭਿਉਂ ਦੇਵਾਂਗੇ। ਇੱਕ ਬਾਉਲ ਆਪਾਂ ਨੇ soyabean ਦੀਆਂ ਬੜੀਆਂ ਲਈਆਂ ਸੀ, ਆਪਾਂ ਇਹਨਾਂ ਨੂੰ ਭਿਉਂ ਦੇਵਾਂਗੇ ਜੀ। ਬੜੀਆਂ ਨੂੰ ਮੈਂ ਇੱਕ ਖੁੱਲੇ ਜਿਹੇ ਭਾਂਡੇ ਵਿੱਚ ਪਾ ਲਿਆ ਏ ਤੇ ਗਰਮ ਕਰਕੇ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਤੇ ਢੱਕ ਕੇ ਆਪਾਂ 10-15 ਮਿੰਟ ਲਈ ਰੱਖ ਦੇਵਾਂਗੇ। ਜਿੰਨੇ ਨੂੰ ਆਪਾਂ soyabean ਦੀਆਂ ਬੜੀਆਂ ਨੂੰ ਭਿਉਂ ਕੇ ਰੱਖਿਆ ਏ, ਉਹਨੇ ਨੂੰ ਆਪਾਂ ਮਸਾਲਾ ਤਿਆਰ ਕਰ ਲਵਾਂਗੇ। ਆਪਾਂ ਥੋੜੇ ਜਿਹੇ ਆਲੂ ਲਏ ਆ, ਇਹਨਾਂ ਨੂੰ ਕਟਿੰਗ ਕਰ ਲਵਾਂਗੇ। ਟਮਾਟਰ, ਪਿਆਜ਼, ਅਦਰਕ, ਲਸਣ ਤੇ ਹਰੀ ਮਿਰਚ, ਇਹ ਆਪਾਂ ਹੁਣ ਸਾਰੀਆਂ ਚੀਜ਼ਾਂ ਨੂੰ ਧੋ ਸਵਾਰ ਕੇ ਕੱਟ ਕੇ ਚੰਗੀ ਤਰ੍ਹਾਂ ਤਿਆਰ ਕਰ ਲਵਾਂਗੇ ਜੀ। ਲਸਣ, ਅਦਰਕ, ਹਰੀਆਂ ਮਿਰਚਾਂ, ਟਮਾਟਰ ਔਰ ਪਿਆਜ਼, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਧੋ ਸਵਾਰ ਲਿਆ ਹੈ ਜੀ। ਹੁਣ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਇੱਧਰ ਆਪਾਂ ਆਲੂ ਵੀ ਛਿੱਲ ਲਏ ਆ, ਇਹਨਾਂ ਨੂੰ ਵੀ ਹੁਣ ਆਪਾਂ ਕਟਿੰਗ ਕਰਾਂਗੇ। ਇਹਦੇ ਵੀ ਜਿਹੜੇ ਬਾਕੀ ਆਲੂ ਆ, ਉਹ ਆਪਾਂ ਨੇ ਕਟਿੰਗ ਕਰ ਲੈਣੇ ਆ। ਦੋ ਦੋ ਆਲੂ ਜਿਹੜੇ ਆਪਾਂ ਸਾਬਤੇ ਹੀ ਰੱਖਾਂਗੇ। ਪੰਜ ਆਲੂ ਛੋਟੇ ਸਾਈਜ਼ ਦੇ ਮੈਂ ਕੱਟ ਲਏ ਆ। ਆਲੂ ਆਪਾਂ ਛੋਟੇ ਸਾਈਜ਼ ਦੇ ਹੀ ਲਏ ਸੀ, ਬਹੁਤੇ ਵੱਡੇ ਨਹੀਂ ਲਏ। ਤੇ ਤਿੰਨ ਆਲੂ ਆਪਾਂ ਨੇ ਇਦਾਂ ਛੋਟੇ ਰੱਖ ਲਏ ਆ, ਸਾਬਤ ਹੀ ਰੱਖੇ ਆਪਾਂ ਨੇ ਇਹ ਵਾਲੇ ਆਲੂ। ਹੁਣ ਆਲੂਆਂ ਨੂੰ ਆਪਾਂ ਪਾਣੀ ਵਿੱਚ ਰੱਖ ਦੇਵਾਂਗੇ, ਕਾਲੇ ਨਾ ਹੋ ਜਾਣ। ਇੱਧਰ ਆਪਾਂ ਨੇ ਮਸਾਲਾ ਗ੍ਰਾਈਂਡ ਕਰ ਲਿਆ ਏ ਜੀ। ਇੱਧਰ ਬੜੀਆਂ ਵੀ ਚੰਗੀ ਤਰ੍ਹਾਂ ਪਾਣੀ ਵਿੱਚ ਭਿੱਜ ਗਈਆਂ ਨੇ। ਹੁਣ ਇਹਨਾਂ ਨੂੰ ਆਪਾਂ ਨਿਚੋੜ ਲਵਾਂਗੇ। ਦੇਖੋ, ਪਾਣੀ ਹਜੇ ਵੀ ਗਰਮ ਆ। ਇਹ ਪਾਣੀ ਨੂੰ ਮੈਂ ਕੱਢ ਕੇ ਨਾ ਥੋੜਾ ਜਿਹਾ ਠੰਡਾ ਪਾਣੀ ਮਿਲਾ ਕੇ ਇਹਨਾਂ ਨੂੰ ਨਿਚੋੜ ਲਵਾਂਗੀ। ਦੇਖੋ, ਆਪਾਂ ਨੇ ਬੜੀਆਂ ਨੂੰ ਠੰਡੇ ਪਾਣੀ ਵਿੱਚ ਵੀ ਧੋ ਲਿਆ ਏ। ਹੁਣ ਨਾ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਦੇਵਾਂਗੇ। ਜਿਹੜਾ ਇਹਦੇ ਵਿੱਚ ਐਕਸਟਰਾ ਪਾਣੀ ਆ, ਆਪਾਂ ਇਹਦੇ ਵਿੱਚੋਂ ਸਾਰਾ ਕੱਢ ਲਵਾਂਗੇ। ਇੱਧਰ ਮੈਂ 2 ਚਮਚ ਤੇਲ ਦੇ ਪਾ ਕੇ ਕੁੱਕਰ ਦੇ ਵਿੱਚ ਗਰਮ ਹੋਣ ਲਈ ਰੱਖ ਦਿੱਤੇ ਆ। ਬੜੀਆਂ 'ਚ ਨਾ ਇਦਾਂ ਬੜੀਆਂ ਨੂੰ ਭਿਉਂ ਕੇ ਰੱਖਣ ਦੇ ਨਾਲ ਨਾ ਇਹਦੇ ਵਿੱਚ ਜਿਹੜੀ ਹਮਕ ਜੀ ਹੁੰਦੀ ਆ, ਉਹ ਨਿਕਲ ਜਾਂਦੀ ਆ। ਇਦਾਂ ਵਧੀਆ ਬਣਦੀਆਂ ਨੇ। ਕਈ ਲੋਕੀ ਇਹਨਾਂ ਨੂੰ ਜਦੋਂ ਹੀ ਫਰਾਈ ਕਰ ਲੈਂਦੇ ਆ ਬਿਨਾਂ ਧੋਤੇ, ਕਿਉਂਕਿ ਨਾ ਇਹਨਾਂ ਵਿੱਚ ਰੇਤ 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 ਜੀ ਹੁੰਦੀ ਹੈ, ਮਿੱਟੀ ਰੇਤ ਜੀ। ਉਹ ਚੰਗੀ ਤਰ੍ਹਾਂ ਧੋ ਲੈਣਾ ਇਹਨਾਂ ਨੂੰ ਜ਼ਰੂਰੀ ਆ। ਜਿਨ੍ਹਾਂ ਨੇ ਭਿਉਂ ਕੇ ਨਹੀਂ ਰੱਖਣੀ ਆ ਨਾ, ਉਹ ਥੋੜਾ ਜਿਹਾ ਇਹਨੂੰ ਧੋ ਕੇ ਜਦੇ ਫਰਾਈ ਕਰ ਸਕਦੇ ਆ, ਪਰ ਆਪਾਂ ਨੇ ਇਹਨਾਂ ਨੂੰ ਭਿਉਂ ਕੇ ਰੱਖਿਆ ਸੀ। ਬੜੀਆਂ ਵਿੱਚੋਂ ਪਾਣੀ ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ ਏ। ਇੱਧਰ ਤੇਲ ਵੀ ਚੰਗੀ ਤਰ੍ਹਾਂ ਗਰਮ ਆ। ਹੁਣ ਆਪਾਂ ਇਹਨੂੰ ਫਰਾਈ ਕਰਾਂਗੇ।
ਦੇਖੋ, ਫਰਾਈ ਕਰਨੀ ਆ ਜਾਂ ਨਾ ਕਰਨੀ ਆ, ਇਹ ਤੁਹਾਡੀ ਆਪਣੀ ਇੱਛਾ ਹੈ, ਪਰ ਸਾਡੇ ਘਰੇ ਇਦਾਂ ਹੀ ਸਬਜ਼ੀ ਖਾਂਦੇ ਆ ਜਿੱਦਾਂ ਮੈਂ ਤੁਹਾਨੂੰ ਬਣਾ ਕੇ ਦੱਸਣ ਲੱਗੀ ਆ। ਮੇਰੇ ਘਰੇ ਸਭ ਤੋਂ ਜ਼ਿਆਦਾ ਗਰਮੀਆਂ ਵਿੱਚ ਇੱਕ ਤਾਂ ਆਲੂ ਪਕੌੜਿਆਂ ਦੀ ਸਬਜ਼ੀ ਬਣਾਈ ਜਾਂਦੀ ਆ, ਇੱਕ ਆਲੂ ਬੜੀਆਂ ਦੀ। ਇਹ ਸਬਜ਼ੀ ਨੂੰ ਘਰ ਦੇ ਬਹੁਤ ਜ਼ਿਆਦਾ ਪਸੰਦ ਕਰਦੇ ਆ। ਜਿੱਦਾਂ ਮੇਰੇ ਘਰੇ soyabean ਦੀ ਬੜੀਆਂ ਦੀ ਸਬਜ਼ੀ ਬਣਦੀ ਆ, ਮੈਂ ਤੁਹਾਡੇ ਨਾਲ ਉਹ ਵਾਲਾ ਤਰੀਕਾ ਸ਼ੇਅਰ ਕਰਨ ਲੱਗੀ ਆ ਜੀ। ਸਭ ਦਾ ਸਬਜ਼ੀ ਬਣਾਉਣ ਦਾ ਤਰੀਕਾ ਅਲੱਗ-ਅਲੱਗ ਹੁੰਦਾ ਆ, ਸੋ ਮੈਂ ਤੁਹਾਡੇ ਨਾਲ ਉਹੀਓ ਸ਼ੇਅਰ ਕਰਨ ਲੱਗੀ ਆ ਜਿੱਦਾਂ ਮੈਂ ਆਪ ਬਣਾਉਂਦੀ ਆ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਬੜੀਆਂ ਜਿਹੜੀਆਂ ਨੇ ਫਰਾਈ ਹੋ ਚੁੱਕੀਆਂ। ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਇੱਕ ਪਲੇਟ ਦੇ ਵਿੱਚ। ਦੇਖੋ, ਇਹਨਾਂ ਬੜੀਆਂ ਨੂੰ ਆਪਾਂ ਨੇ ਪਲੇਟ ਵਿੱਚ ਕੱਢ ਲਿਆ ਏ। ਇਦਾਂ ਕਰਨ ਦੇ ਨਾਲ ਜਿਹੜਾ ਬੜੀਆਂ ਦੇ ਵਿੱਚ ਕੱਚਾਪਣ ਜਿਹਾ ਹੁੰਦਾ ਹੈ ਨਾ, ਉਹ ਖਤਮ ਹੋ ਜਾਂਦਾ ਏ। ਇਸ ਤਰ੍ਹਾਂ ਹੀ ਬਣਾਉਂਦੇ ਆ ਅਸੀਂ। ਹੁਣ ਆਪਾਂ ਨੇ ਉਹੀਓ ਕੁੱਕਰ ਫੇਰ ਗੈਸ ਉੱਤੇ ਰੱਖ ਲਿਆ ਏ। ਇਹਦੇ ਵਿੱਚ ਆਪਾਂ ਇੱਕ ਕੜਛੀ ਤੇਲ ਦੀ ਪਾਵਾਂਗੇ। ਜਿੰਨਾ ਕੁ ਆਪਾਂ ਆਮ ਨਾਰਮਲ ਤੇਲ ਰੋਜ਼ ਪਾਉਂਦੇ ਆ ਮਸਾਲਾ ਭੁੰਨਣ ਦੇ ਲਈ, ਓਨਾ ਕੁ ਆਪਾਂ ਤੇਲ ਪਾ ਦੇਵਾਂਗੇ। ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਏ, ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਜੀਰਾ ਤੇ ਦਰਦਰਾ ਜਿਹਾ ਕੁੱਟਿਆ ਹੋਇਆ ਆਪਾਂ ਸੁੱਕਾ ਧਨੀਆ ਪਾ ਦਾਂਗੇ। ਜੀਰਾ ਚਟਕ ਗਿਆ ਏ ਜੀ, ਹੁਣ ਇਹਦੇ ਵਿੱਚ ਆਪਾਂ ਮਸਾਲਾ ਪਾ ਦੇਵਾਂਗੇ। ਤੜਕੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਜੀ। ਕਈ ਦਿਨ ਪਹਿਲਾਂ ਨਾ ਗਰਮ ਮਸਾਲਾ ਮੁੱਕਿਆ ਹੋਇਆ ਸੀ ਘਰੇ ਤੇ ਮੈਂ ਨਾ ਦਰਦਰਾ ਜਿਹਾ ਕੁੱਟ ਕੇ ਸਾਬਤ ਧਨੀਆ ਪਾਤਾ ਸੀ। ਉਸ ਦਿਨ ਤੋਂ ਸਾਰਿਆਂ ਨੂੰ ਘਰੇ ਇੰਨੀ ਸਬਜ਼ੀ ਪਸੰਦ ਆਈ ਆ, ਉਸ ਦਿਨ ਤੋਂ ਇਹ ਰੋਜ਼ ਹੀ ਕਹਿ ਦਿੰਦੇ ਆ ਕਿ ਅੱਜ ਵੀ ਉਹ ਧਨੀਆ ਕੁੱਟ ਕੇ ਪਾ ਦੀਂ, ਤੇ ਮੈਨੂੰ ਹੁਣ ਉਹੀਓ ਪਾਉਣਾ ਪੈਂਦਾ ਏ। ਤੇ ਫਲੇਵਰ ਜਿਹੜਾ ਆ ਸਬਜ਼ੀ ਦੇ ਵਿੱਚ ਬਹੁਤ ਵਧੀਆ ਆਉਂਦਾ ਏ ਦਰਦਰਾ ਜਿਹਾ ਕੁੱਟਿਆ ਹੋਇਆ ਧਨੀਆ ਪਾਉਣ ਦੇ ਨਾਲ। ਦੇਖੋ, ਹੁਣ ਆਪਾਂ ਤੜਕੇ ਨੂੰ ਨਾ ਚੰਗੀ ਤਰ੍ਹਾਂ ਭੁੰਨਣਾ ਏ ਜਦੋਂ ਤੱਕ ਇਹ ਪਾਣੀ ਸੁੱਕ ਨਾ ਜਾਵੇ ਅਤੇ ਤੇਲ ਨਾ ਛੱਡ ਦੇਵੇ, ਕਿਉਂਕਿ ਵੰਨ ਸਵੰਨੀਆਂ ਚੀਜ਼ਾਂ ਪਾਉਣ ਦੇ ਨਾਲ ਨਹੀਂ ਸਬਜ਼ੀ ਦਾ ਸਵਾਦ ਬਣਦਾ ਜਿੰਨਾ ਇਹ ਮਸਾਲਾ ਚੰਗੀ ਤਰ੍ਹਾਂ ਭੁੰਨ ਜਾਣ ਤੋਂ ਬਾਅਦ ਸਬਜ਼ੀ ਦਾ ਸਵਾਦ ਆਉਂਦਾ ਹੈ ਜੀ ਉੱਭਰ ਕੇ। ਇਸ ਕਰਕੇ ਨਾ ਆਪਾਂ ਨੇ ਮਸਾਲੇ ਨੂੰ ਚੰਗੀ ਤਰ੍ਹਾਂ ਰੀਝਾਂ ਦੇ ਨਾਲ ਭੁੰਨਣਾ ਏ। ਤੁਸੀਂ ਦੇਖ ਸਕਦੇ ਹੋ ਮਸਾਲਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਚੁੱਕਿਆ ਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ ਪਾਊਡਰ। ਛੋਟੀ ਚਮਚ ਆਪਾਂ ਹਲਦੀ ਪਾਊਡਰ ਪਾਇਆ ਏ ਤੇ ਸਵਾਦ ਦੇ ਅਨੁਸਾਰ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਹਲਦੀ ਨਮਕ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਮੈਂ ਆਪਣੇ ਬੇਟੇ ਨੂੰ ਕਿਹਾ ਕਿ ਮੈਂ ਲਾਲ ਮਿਰਚ ਪਾਏ ਤੋਂ ਬਿਨਾਂ ਹੀ ਸਬਜ਼ੀ ਦਾ ਰੰਗ ਜਿਹੜਾ ਬਹੁਤ ਵਧੀਆ ਬਣਾ ਕੇ ਦਿਖਾਵਾਂਗੀ, ਤੇ ਮੇਰਾ ਬੇਟਾ ਕਹਿੰਦਾ ਫਿਰ ਅੱਜ ਤੁਸੀਂ ਇਹਦੇ ਵਿੱਚ ਲਾਲ ਮਿਰਚ ਦੀ ਵਰਤੋਂ ਨਹੀਂ ਕਰਨੀ। ਸੋ ਆਪਾਂ ਇਹਦੇ ਵਿੱਚ ਲਾਲ ਮਿਰਚ ਦੀ ਵਰਤੋਂ ਨਹੀਂ ਕਰਾਂਗੇ। ਤੁਹਾਨੂੰ ਸਬਜ਼ੀ ਦਾ ਕਲਰ ਲਾਲ ਮਿਰਚਾਂ ਤੋਂ ਬਿਨਾਂ ਹੀ ਵਧੀਆ ਬਣਾ ਕੇ ਦਿਖਾਵਾਂਗੇ। ਹਲਦੀ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਈ ਆ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਪਹਿਲਾਂ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਹੋਰ ਭੁੰਨਾਂਗੇ। ਪਾਣੀ ਪਾਉਣ ਤੋਂ ਬਾਅਦ ਨਾ ਆਪਾਂ ਇਹਦੇ ਵਿੱਚ ਬੜੀਆਂ ਔਰ ਆਲੂ ਪਾ ਕੇ ਉਹਨੂੰ ਚੰਗੀ ਤਰ੍ਹਾਂ ਸੇਕ ਲਵਾਉਣਾ ਹੈ। ਨਾਲੇ ਤਾਂ ਮਸਾਲਾ ਭੁੱਜ ਜੂ, ਨਾਲੇ ਆਲੂ ਅਤੇ ਬੜੀਆਂ ਨੂੰ ਥੋੜਾ ਜਿਹਾ ਸੇਕ ਲੱਗ ਜੂਗਾ। ਆਲੂ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਕਰ ਦੇਵਾਂਗੇ ਇਹਨੂੰ ਮਿਕਸ ਤੇ 2 ਮਿੰਟ ਆਪਾਂ ਇਹਨੂੰ ਢੱਕ ਕੇ ਪਕਾ ਲਵਾਂਗੇ। ਐਦਾਂ ਬਣਾਉਣ ਦੇ ਨਾਲ ਨਾ ਸਬਜ਼ੀ ਦਾ ਕਲਰ ਜਿਹੜਾ ਆ ਬਹੁਤ ਵਧੀਆ ਆਉਂਦਾ ਹੈ। ਬੰਨ ਸਵੰਨੇ ਮਸਾਲੇ ਪਾਉਣ ਦੀ ਕੋਈ ਲੋੜ ਨਹੀਂ ਹੈਗੀ। ਬਹੁਤ ਵਧੀਆ ਸਬਜ਼ੀ ਬਣ ਕੇ ਇਦਾਂ ਤਿਆਰ ਹੋਊਗੀ ਦੇਸੀ ਜਿਹੇ ਤਰੀਕੇ ਦੇ ਨਾਲ। 2 ਮਿੰਟ ਮੈਂ ਚੰਗੀ ਤਰ੍ਹਾਂ ਸਬਜ਼ੀ ਨੂੰ ਸੇਕ ਲਵਾ ਲਿਆ ਏ। ਚੰਗੀ ਤਰ੍ਹਾਂ ਦੇ ਨਾਲ ਆਪਾਂ ਨੇ ਮਸਾਲੇ ਨੂੰ, ਆਲੂ ਬੜੀਆਂ ਨੂੰ ਰਾੜ ਲਿਆ ਏ ਜੀ। ਹੁਣ ਇਹਦੇ ਵਿੱਚ ਆਪਾਂ ਆਪਣੀ ਲੋੜ ਦੇ ਮੁਤਾਬਿਕ ਪਾਣੀ ਪਾ ਦੇਵਾਂਗੇ। ਜਿੰਨੀ ਤੁਸੀਂ ਸੰਘਣੀ ਜਾਂ ਪਤਲੀ ਰੱਖਣੀ ਚਾਹੁੰਦੇ ਹੋ ਤਰੀ ਇਹਦੀ, ਓਨਾ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਦੇ ਵਿੱਚ ਪਾਣੀ ਪਾ ਸਕਦੇ ਹੋ। ਸਬਜ਼ੀ ਦੇ ਵਿੱਚ ਆਪਾਂ ਨੇ ਆਪਣੀ ਲੋੜ ਦੇ ਮੁਤਾਬਿਕ ਪਾਣੀ ਪਾ ਲਿਆ ਏ। ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਾਂਗੇ ਅਤੇ 6-7 ਵਿਸਲਾਂ ਚੰਗੀ ਤਰ੍ਹਾਂ ਨਾਲ ਆਉਣ ਦੇਵਾਂਗੇ। ਸਬਜ਼ੀ ਦੀ ਜਿਹੜੀ ਤਰੀ ਆ ਉਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਹੈ ਜੀ। ਸਬਜ਼ੀ ਵਿੱਚ ਕੱਚਾਪਣ ਨਾ ਰਹੇ, ਇਸ ਕਰਕੇ ਸਬਜ਼ੀ ਦੀ ਤਰੀ ਨੂੰ ਪਕਾਉਣਾ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ। ਦੇਖੋ ਜੀ, 6-7 ਵਿਸਲਾਂ ਇਹਦੀਆਂ ਚੰਗੀ ਤਰ੍ਹਾਂ ਵੱਜ ਚੁੱਕੀਆਂ ਨੇ। ਹੁਣ ਆਪਾਂ ਕੁੱਕਰ ਦਾ ਢੱਕਣ ਤੇ ਖੋਲ ਲਵਾਂਗੇ। ਤੁਸੀਂ ਸਬਜ਼ੀ ਦਾ ਕਲਰ ਵੀ ਦੇਖ ਸਕਦੇ ਹੋ। ਬਿਨਾਂ ਲਾਲ ਮਿਰਚਾਂ ਤੋਂ ਆਪਾਂ ਨੇ ਕਿੰਨਾ ਵਧੀਆ ਜਿਹੜਾ ਸਬਜ਼ੀ ਦਾ ਕਲਰ ਲੈ ਕੇ ਆਂਦਾ ਹੈ ਜੀ। ਇਹ ਸਾਰਾ ਕਮਾਲ ਹੈਗਾ ਇਹ ਤੜਕੇ ਦਾ। ਤੜਕਾ ਚੰਗੀ ਤਰ੍ਹਾਂ ਭੁੱਜਿਆ ਏ ਔਰ ਆਪਾਂ ਜਦੋਂ ਹਲਦੀ ਪਾਈ ਸੀ, ਆਪਾਂ ਹਲਦੀ ਨੂੰ ਵੀ ਚੰਗੀ ਤਰ੍ਹਾਂ ਭੁੰਨਿਆ ਏ। ਉਸ ਤੋਂ ਬਾਅਦ ਆਪਾਂ ਪਾਣੀ ਪਾ ਕੇ ਮਸਾਲੇ ਨੂੰ ਹੋਰ ਪਕਾਇਆ ਸੀ। ਇਹ ਕਮਾਲ ਹੈ ਜੀ ਬਿਨਾਂ ਲਾਲ ਮਿਰਚਾਂ ਤੋਂ ਸਬਜ਼ੀ ਦਾ ਕਲਰ ਵਧੀਆ ਲਿਆਉਣ ਦਾ। ਹੁਣ ਆਪਾਂ ਜਿਹੜੇ ਇਹਦੇ ਵਿੱਚ ਸਾਬਤੇ ਆਲੂ ਪਾਏ ਸੀ, ਆਪਾਂ ਉਹਨਾਂ ਨੂੰ ਕੱਢ ਕੇ ਭੰਨ ਲਵਾਂਗੇ। ਇਹ ਵਾਲੇ ਆਲੂਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲੈਣਾ ਏ। ਦੇਖੋ, ਆਲੂ ਚੰਗੀ ਤਰ੍ਹਾਂ ਮੈਸ਼ ਕਰ ਲਏ ਆ। ਹੁਣ ਇਹਨਾਂ ਨੂੰ ਆਪਾਂ ਸਬਜ਼ੀ ਦੇ ਵਿੱਚ ਰਲਾ ਦੇਵਾਂਗੇ।
ਸਬਜ਼ੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਇੱਥੇ ਆਪਾਂ ਗੈਸ ਚਲਾ ਲਿਆ ਹੈ। ਬਸ ਆਪਾਂ 1 ਮਿੰਟ ਦੇ ਲਈ, ਸਿਰਫ 1 ਮਿੰਟ ਆਪਾਂ ਸੇਕ ਲਵਾਵਾਂਗੇ ਸਬਜ਼ੀ ਨੂੰ, ਤਾਂ ਜੋ ਜਿਹੜੇ ਆਲੂ ਪਾਏ ਆ ਇਹ ਵੀ ਚੰਗੀ ਤਰ੍ਹਾਂ ਰਚ ਮਿਚ ਜਾਣ ਸਬਜ਼ੀ ਵਿੱਚ। 1 ਮਿੰਟ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣੀ ਆ। ਇੱਥੇ 1 ਮਿੰਟ ਹੋ ਗਿਆ ਹੈ ਜੀ, ਹੁਣ ਗੈਸ ਆਪਾਂ ਕਰ ਦੇਵਾਂਗੇ ਬੰਦ। ਸਬਜ਼ੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਵਾਰੀ ਇਹ ਸਬਜ਼ੀ ਨੂੰ ਜ਼ਰੂਰ ਬਣਾ ਕੇ ਖਾਣਾ, ਸਾਰੇ ਬਹੁਤ ਪਸੰਦ ਕਰਦੇ ਆ ਜੀ ਇਹ ਸਬਜ਼ੀ ਨੂੰ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਜੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।